ਅਜਨਾਲਾ ਦੇ ਵਿੱਚ।
ਦੇਖੋ ਜੀ, ਅੱਜ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਇਸ ਤਰ੍ਹਾਂ ਦੇ ਪ੍ਰੋਗਰਾਮ ਮੈਂ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ। ਸੰਗਠਨ ਤੇ ਸਾਡੇ ਲੋਕਾਂ ਨੂੰ ਜ਼ਿੰਮੇਵਾਰੀ ਦੇਣ ਦਾ ਕੰਮ ਕੀਤਾ ਜਾ ਰਿਹਾ ਹੈ। ਬਲਾਕ ਦੇ ਜਿਹੜੇ ਅਹੁਦੇਦਾਰ ਹੈ, ਆਉਣ ਵਾਲੇ ਸਮੇਂ 'ਚ ਉਹ ਮੰਡਲਾਂ ਦੀ ਜ਼ਿੰਮੇਵਾਰੀ ਲੈਣਗੇ। ਮੰਡਲ ਦੇ ਜਿਹੜੇ ਅਹੁਦੇਦਾਰ ਹੈ, ਉਹ ਅੱਗੇ ਬੂਥਾਂ ਦੀ ਜ਼ਿੰਮੇਵਾਰੀ ਲੈਣਗੇ। ਹਰ ਬੂਥ ਤੇ ਇੱਕ ਬੀ ਐਲ ਏ ਟੂ ਬਣਾਇਆ ਜਾਏਗਾ। ਬੀ ਐਲ ਏ ਟੂ ਦਾ ਕੰਮ ਕੀ ਹੋਏਗਾ ਕਿ ਵੋਟਰ ਜਿਹੜੀ ਸੂਚੀ ਨੂੰ ਸਮੇਂ-ਸਮੇਂ ਸਿਰ ਚੈੱਕ ਕਰਨਾ। ਜਿਸ ਪ੍ਰਕਾਰ ਦਾ ਅੱਜ ਸਰਕਾਰਾਂ ਦਾ ਕੰਮ ਹੈ, ਜਿਸ ਤਰ੍ਹਾਂ ਮਹਾਰਾਸ਼ਟਰ 'ਚ ਹੋਇਆ, ਉਨਤਾਲੀ ਲੱਖ ਦੇ ਲਗਭਗ ਵੋਟ ਪੰਜਾਂ ਮਹੀਨਿਆਂ 'ਚ ਨਵੀਂ ਬਣਾ ਦਿੱਤੀ ਗਈ। ਇਸੇ ਤਰ੍ਹਾਂ ਹਰਿਆਣਾ 'ਚ ਜਿਹੜੀਆਂ ਪੱਕੀਆਂ ਵੋਟਾਂ ਸਨ, ਉਹ ਕੱਟ ਦਿੰਦੇ ਹੈ। ਸੋ ਅਸੀਂ ਨਿਰੰਤਰ ਆਪਦੇ ਬੂਥਾਂ ਤੇ ਨਜ਼ਰ ਰੱਖਾਂਗੇ ਔਰ ਸੰਗਠਨ ਸਮੇਂ-ਸਮੇਂ ਸਿਰ ਜਾ ਕੇ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ ਕੰਮ ਕਰ ਕਰੇਗਾ। ਸੋ ਉਸ ਮੁਹਿੰਮ ਦੇ ਤਹਿਤ ਅੱਜ ਅਜਨਾਲਾ ਵਿਖੇ ਪ੍ਰੋਗਰਾਮ ਸੀ, ਜਿਸ ਪ੍ਰੋਗਰਾਮ ਦੀ ਅਗਵਾਈ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਹਰਪ੍ਰਤਾਪ ਹਰਪ੍ਰਤਾਪ ਸਿੰਘ ਜੀ ਅਜਨਾਲਾ ਸਾਹਿਬ ਨੇ ਕੀਤੀ। ਇਸ ਕਰਕੇ ਅੱਜ ਮੈਂ ਸੰਗਠਨ ਦੇ ਲੋਕਾਂ ਨੂੰ, ਆਪਣੇ ਹੀ ਵਰਕਰਾਂ ਨੂੰ ਮਿਲਣ ਵਾਸਤੇ ਇੱਥੇ ਆਇਆ ਸੀ।
ਐਲਓਪੀ ਪ੍ਰਤਾਪ ਸਿੰਘ ਬਾਜਵਾ ਦੇ ਪਰਚਾ ਦਰਜ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਿਸ ਪ੍ਰਕਾਰ ਦਾ ਜੋ ਬਿਆਨ ਐਲਓਪੀ ਨੇ ਦਿੱਤਾ, ਜਦ ਵਿਰੋਧੀ ਧਿਰ ਦੇ ਲੀਡਰ ਨੂੰ ਵਿਧਾਨ ਸਭਾ 'ਚ ਬੋਲਣ ਨਾ ਦਿੱਤਾ ਜਾਵੇ ਔਰ ਵਿਰੋਧੀ ਧਿਰ ਦੀ ਕੋਈ ਆਵਾਜ਼ ਸੁਣਨ ਵਾਲਾ ਨਾ ਹੋਵੇ, ਇੱਕ ਪ੍ਰੈਸ ਦੇ ਮਾਧਿਅਮ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਹੋਣ ਵਾਲੇ ਘਟਨਾਕ੍ਰਮ ਦੀ ਜਾਣਕਾਰੀ ਦਿੱਤੀ। ਰੋਜ਼ਾਨਾ ਇਸ ਤਰ੍ਹਾਂ ਦੇ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰ ਰਹੇ ਹੈ। ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਪਚਵੰਜਾ ਗ੍ਰਨੇਡ ਆਏ ਹੈ, ਨੌ ਹਜੇ ਨੌਆਂ ਦੀ ਤਲਾਸ਼ ਦੇ ਵਿੱਚ ਪੁਲਿਸ ਹੈਗੀ ਹੈ। ਇਹ ਵੀ ਅਖਬਾਰ 'ਚ ਲੱਗਿਆ ਕਿ ਅੜਤਾਲੀ ਦਿਨ ਪਹਿਲਾਂ ਦੇਸ਼ ਦੀ ਇੰਟੈਲੀਜੈਂਸ ਨੇ ਇਹ ਕਿਹਾ ਸੀ ਕਿ ਕਿਸੇ ਹਿੰਦੂ ਲੀਡਰ ਤੇ
ਅਟੈਕ ਹੋਣਾ।
ਹਮਲਾ ਹੋ ਸਕਦਾ ਹੈ, ਲੇਕਿਨ ਪੰਜਾਬ ਦੀ ਇੰਟੈਲੀਜੈਂਸ ਜਿਹੜੀ ਕੇਵਲ ਕਾਂਗਰਸ ਦੀ ਮੀਟਿੰਗ 'ਚ ਕੀ ਹੋਇਆ, ਭਗਵੰਤ ਮਾਨ ਜੀ ਆਪ ਦੱਸਦੇ, ਤੇ ਕਾਂਗਰਸੀ ਲੀਡਰ ਕੀ ਕਰ ਰਹੇ ਹੈ, ਉਹਨਾਂ ਦੀ ਖਬਰ ਰੱਖਦੀ ਹੈ। ਉਹਨਾਂ ਨੂੰ ਇਸ ਗੱਲ ਬਾਰੇ ਕੋਈ ਚਾਨਣ ਨਹੀਂ। ਮੰਦਰ ਦੇ ਵਿੱਚ ਹੈਂਡ ਗ੍ਰਨੇਡ ਡਿੱਗਣਾ, ਅੰਮ੍ਰਿਤਸਰ ਬਾਬਾ ਸਾਹਿਬ ਅੰਬੇਦਕਰ ਜਿਹੜੇ ਸੰਵਿਧਾਨ ਦੇ ਨਿਰਮਾਤਾ, ਉਹਨਾਂ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕਰਨੀ ਔਰ ਉੱਤੇ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਲਿਖ ਦੇਣਾ, ਇਹ ਸਭ ਕੁਝ ਪੰਜਾਬ ਚੱਲ ਰਿਹਾ ਹੈ। ਤੇ ਬਾਜਵਾ ਸਾਹਿਬ ਨੇ ਕਿਹਾ ਕਿ ਮੈਨੂੰ ਡਰ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਹਮਲੇ ਹਜੇ ਹੋਣੇ ਬਾਕੀ ਹੈ, ਜਿਹੜੀ ਮੈਨੂੰ ਕਿਸੇ ਨੇ ਇਤਲਾਹ ਦਿੱਤੀ ਹੈ। ਕੀ ਮਾੜਾ ਕਿਹਾ ਜੀ?
ਅਗਰ ਇਸ ਗੱਲ ਤੇ ਪਰਚਾ ਦੇਣਾ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਸਮੁੱਚੀ ਕਾਂਗਰਸ ਬਾਜਵਾ ਸਾਹਿਬ ਦੇ ਨਾਲ ਹੈ। ਮੈਂ ਉਹਨਾਂ ਦੇ ਬਿਆਨ ਨਾਲ ਸਹਿਮਤੀ ਜਤਾਉਣਾ ਹੈ, ਫਿਰ ਮੇਰੇ ਤੇ ਵੀ ਪਰਚਾ ਦੇ ਦਿਓ। ਇਹ ਕੇਵਲ ਤੇ ਕੇਵਲ ਬਦਲਾਖੋਰੀ ਦੀ ਰਾਜਨੀਤੀ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਫਸਾਉਣ ਵਾਸਤੇ ਸਰਕਾਰ ਤੁਰੀ ਫਿਰਦੀ ਸੀ। ਕੋਈ ਨਾ ਮੁੱਦਾ ਮਿਲਿਆ ਤੇ ਉਹਨਾਂ ਨੇ ਇਹ ਬਹਾਨਾ ਪਾ ਲਿਆ। ਜਿਹੜਾ ਵੀ ਵਿਰੋਧੀ ਧਿਰ ਦਾ ਬੰਦਾ ਮੁੱਖ ਮੰਤਰੀ ਦੇ ਸਾਹਮਣੇ ਬੋਲਦਾ ਹੈ ਜਾਂ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਪਰਚੇ 'ਚ ਫਸਾ ਲਿਆ ਜਾਂਦਾ।
ਸੀਐਮ ਮਾਨ ਹੁਣ ਵੀ ਬੋਲੇ ਸੀਗੇ, ਕਹਿ ਰਹੇ, ਬਿਆਨ ਦਿੱਤਾ ਉਹਨਾਂ ਨੇ ਕਿ ਇਹ ਜਿਹੜਾ ਆਪਣੀ ਗੱਲ ਕਰਨ, ਆਪਣੀ ਗੱਲ ਰੱਖਣ, ਜਿਹੜੀ ਰਾਜਨੀਤੀ ਜਿਹੜੀ ਆ ਉਹ ਆਪਣੀ ਵੇਖਣ ਵੀ ਕਿਹੜੀ ਕਰਨ ਰਹੇ ਨੇ,
ਅਸੀਂ ਦੱਸੋ ਕਿਹੜੀ ਗੱਲ ਹੈ? ਅਸੀਂ ਅਸੀਂ ਡਰਾਮੇ, ਬਾਈ ਜੀ, ਡਰਾਮਾ ਤਾਂ ਹੁੰਦਾ ਵੀ ਜੇ ਵਿਰੋਧੀ ਧਿਰ ਦੇ ਨੇਤਾ ਨੇ ਕਿਹਾ ਹੁੰਦਾ ਵੀ ਹੈਂਡ ਗ੍ਰਨੇਡ ਡਿੱਗ ਸਕਦੇ ਆ ਤੇ ਇੱਕ ਨਾ ਡਿੱਗਿਆ ਹੁੰਦਾ।
ਡਰਾਮੇ ਦੀ ਰਾਜਨੀਤੀ ਨਾ ਕਰਨ।
ਹੈਂਡ ਗ੍ਰਨੇਡ ਤਾਂ ਆਲੂਆਂ ਦੀ ਰੇਹੜੀ ਤੇ ਮਿਲਦੇ ਪਏ ਆ ਪੰਜਾਬ 'ਚ। ਇੱਕ ਬੰਦੇ ਦੇ ਘਰੇ ਦੋ ਦੋ ਵਾਰੀ ਹਮਲਾ ਹੋ ਜਾਂਦਾ। ਅੰਮ੍ਰਿਤਸਰ 'ਚ ਹੋਏ ਹਮਲੇ ਜਿਹੜੇ ਹੈਂਡ ਗ੍ਰਨੇਡ ਦੇ ਆ, ਉਹਨਾਂ ਨੂੰ ਇਹ ਕਹਿ ਦਿੰਦੇ ਆ ਵੀ ਸਿਲੰਡਰ ਫਟਿਆ, ਟਾਇਰ ਫਟਿਆ। ਇਹ ਤਾਂ ਮੀਡੀਆ ਵਾਲੇ ਜਿੱਥੇ ਲੋਕ ਪਹੁੰਚ ਜਾਂਦੇ ਆ, ਉਹਨੂੰ ਤਾਂ ਹੈਂਡ ਗ੍ਰਨੇਡ 'ਚ ਕਹਿ ਦਿੰਦੇ ਆ। ਅਦਰਵਾਈਜ਼ ਤਾਂ ਐਸੇ ਕਈ ਸੈਂਕੜੇ ਹਮਲੇ ਹੋਏ ਆ ਪੰਜਾਬ 'ਚ ਜਿੱਥੇ ਮੀਡੀਆ ਨਹੀਂ ਪਹੁੰਚਿਆ, ਰਾਤੋਂ ਰਾਤ ਪੁਲਿਸ ਨੇ ਕਹਿਤਾ ਕਿ ਇਹਦਾ ਟਾਇਰ ਫਟਿਆ ਸੀਗਾ। ਸੋ ਅਸੀਂ ਰਾਜਨੀਤੀ ਨਹੀਂ ਕਰ ਰਹੇ। ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬ ਕਾਂਗਰਸ ਨੇ ਆਪਦੇ ਮੁੱਖ ਮੰਤਰੀ ਨੂੰ ਸ਼ਹੀਦ ਕਰਾਏ, ਮਰਵਾਏ, ਲੇਕਿਨ ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਭੰਗ ਨਹੀਂ ਹੋਣ ਦਿੱਤਾ। ਹਿੰਦੂ ਸਿੱਖ ਭਾਈਚਾਰਾ ਜਿਹੜਾ, ਉਹਨਾਂ ਦੀ ਏਕਤਾ ਨੂੰ ਖਰਾਬ ਨਹੀਂ ਹੋਣ ਦਿੱਤਾ।
ਇੱਕ ਸਵਾਲ
ਸ਼ਹਾਦਤਾਂ ਦਿੱਤੀਆਂ। ਜਦੋਂ ਇਹਨਾਂ ਦਾ ਪੁਨਰ ਜਨਮ ਨਹੀਂ ਹੋਇਆ ਸੀ ਆਮ ਆਦਮੀ ਪਾਰਟੀ ਦਾ, ਉਸ ਵੇਲੇ ਕਾਂਗਰਸ ਪਾਰਟੀ ਨੇ ਉੱਨੀ ਸੌ ਬਾਨਵੇਂ ਚ ਚੁਣਾਵ ਲੜ ਕੇ, ਜਦੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਭੱਜ ਗਈਆਂ, ਜਾਨ ਤਲੀ ਤੇ ਰੱਖ ਕੇ ਕਾਂਗਰਸ ਦੇ ਸਾਡੇ ਲੀਡਰ ਸਾਹਿਬਾਨਾਂ ਨੇ, ਅਜਨਾਲਾ ਸਾਹਿਬ ਦੇ ਬਜ਼ੁਰਗਾਂ ਹਰਾਂ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਇਲੈਕਸ਼ਨ ਲੜੇ ਤੇ ਹੱਸਦਾ ਵਸਦਾ ਪੰਜਾਬ ਵਾਪਸ ਕਰਕੇ ਦਿੱਤਾ। ਇਸ ਗੱਲ ਦੀ ਸਾਨੂੰ ਚਿੰਤਾ ਹੈ ਕਿ ਦੁਬਾਰੇ ਪੰਜਾਬ ਮੁੜ ਕਾਲੇ ਦਿਨਾਂ 'ਚ ਨਾ ਚਲਾ ਜਾਵੇ।
ਕਹਿੰਦੇ ਵੀ ਕੱਲ
ਇੱਕ ਚੀਜ਼ ਹੋਰ ਵੀ ਕਿ ਕਿਸਾਨਾਂ ਦੇ ਜਦ ਧਰਨਾ ਲੱਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ, ਰਾਤ ਦੇ ਸਮੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਟਰਾਲੀਆਂ ਦੀ ਚੋਰੀ ਹੋਈਆਂ, ਉਸ ਬੰਦੇ ਪੰਜਾਬ ਕਾਂਗਰਸ ਦਾ ਕੀ ਰੋਲ ਹੋਏਗਾ ਜੀ?
ਦੇਖੋ, ਹੁਣ ਇਹ ਵੀ ਕਹਿਣਗੇ ਇੱਥੇ ਰਾਜਨੀਤੀ ਕਰਦੇ, ਸਾਲ ਤੋਂ ਬੈਠੇ ਆਪਦੇ ਹੱਕਾਂ ਦੀ ਰਾਖੀ ਕਰਦੇ। ਤੁਹਾਨੂੰ ਦੇਸ਼ ਦੇ ਗ੍ਰਹਿ ਮੰਤਰੀ ਦਾ ਫੋਨ ਆ ਗਿਆ, ਭਗਵੰਤ ਮਾਨ ਸਾਹਿਬ, ਤੇ ਤੁਸੀਂ ਰਾਤੋਂ ਰਾਤ ਉਹਨਾਂ ਦੀਆਂ ਟਰਾਲੀਆਂ ਰਾਤ ਨੂੰ ਮਿਸ਼ਨ ਕਰਨ ਦੀ ਕੀ ਲੋੜ ਹੈ? ਸੁਬਾਹ ਕਰੋ। ਤੁਹਾਡੇ ਐਮਐਲਏ ਸਾਹਿਬਾਨਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ, ਉਹਨਾਂ ਦੇ ਪੀਆਂ ਦੇ ਘਰੋਂ ਟਰਾਲੀਆਂ ਟਰਾਲੇ ਫੜੇ ਗਏ ਢਾਈ ਢਾਈ ਲੱਖ ਦੇ। ਕੀ ਐਡੀ ਜ਼ਰੂਰਤ ਪੈ ਗਈ ਸੀ ਕਿ ਮੀਟਿੰਗ 'ਚ ਸੱਦ ਕੇ ਉਹਨਾਂ ਦੀ ਪਿੱਠ 'ਚ ਤੁਸੀਂ ਛੁਰਾ ਮਾਰਿਆ?
ਮੰਗ ਕੀ ਕਰ ਰਿਹਾ ਕਿਸਾਨ? ਕਿਸਾਨ ਕਹਿ ਰਿਹਾ ਸਾਨੂੰ ਐਮਐਸਪੀ ਦਿੱਤੀ ਜਾਵੇ। ਅੱਜ ਪੰਜਾਬ ਦੇ ਕਿਸਾਨ ਦੇ ਹਾਲਾਤ ਹੈ, ਕਹਿਣ ਨੂੰ ਤਾਂ ਤੇਈ ਫਸਲਾਂ ਤੇ ਐਮਐਸਪੀ ਹੈ, ਲੇਕਿਨ ਇੱਕੀ ਫਸਲਾਂ ਨੂੰ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਹੱਥ ਵੀ ਨਹੀਂ ਲਾਉਣੀ। ਅੱਜ ਸਾਡੇ ਮਾਲਵੇ 'ਚ ਕਾਟਨ ਹੁੰਦੀ ਸੀ, ਚਾਰ ਲੱਖ ਤੋਂ ਵੱਧ ਦਾ ਹੈਕਟੇਅਰ ਏਰੀਆ ਸੀਗਾ ਉਰੇ, ਅੱਜ ਕੇਵਲ ਬਾਨਵੇਂ ਹਜ਼ਾਰ ਹੈਕਟੇਅਰ ਰਹਿ ਗਿਆ, ਕਿਉਂਕਿ ਐਮਐਸਪੀ ਤੋਂ ਘੱਟ ਵਿਕਦਾ। ਅਸੀਂ ਇਹ ਨਹੀਂ ਕਹਿੰਦੇ ਅਡਾਨੀ ਨਾ ਖਰੀਦੇ, ਅਸੀਂ ਇਹ ਨਹੀਂ ਕਹਿੰਦੇ ਅੰਬਾਨੀ ਨਾ ਖਰੀਦੇ, ਪਰ ਸਾਡੀ ਇਹ ਮੰਗ ਹੈ ਕਿ ਸਾਨੂੰ ਐਮਐਸਪੀ ਦੀ ਗਰੰਟੀ ਦਿਓ। ਜੇ ਕੋਈ ਕੰਪਨੀ ਜਾਂ ਏਜੰਸੀ ਬਿਲੋ ਐਮਐਸਪੀ ਖਰੀਦੇਗੀ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਕਿਸਾਨ ਕੀ ਮੰਗਦਾ?
ਕੈਬਨਿਟ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਅੱਜ ਲਾਈਵ ਹੋਏ ਸੀ, ਉਹ ਕਹਿੰਦੇ ਵੀ ਪਹਿਲਾਂ ਤੇ ਆਪਣਾ।